ਗੁੱਡ ਗੈਰੀ, ਇੱਕ ਨਹੀਂ ਮਾਰਨੀ।
ਓਏ ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਅੱਜ Harman ਦੇ ਖੰਨੇ ਦੇ ਵਿੱਚ ਬਲੌਗ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਅਸੀਂ ਆਏ ਖੇਡਣ ਸਿੰਘਾਂ ਦੀ ਸਲੋਦੀ ਵਿੱਚ, ਸਾਡੇ ਮਾਜਰੀ ਵਾਲੇ ਪਲੇਅਰ ਵੀ ਆਏ ਨੇ ਤੇ ਆਹ ਦਿਖਾਓ, ਬਹੁਤ ਸੋਹਣੇ ਖੇਡ ਰਹੇ ਨੇ ਇੱਥੇ। ਆਪਾਂ ਤੁਹਾਡੀ ਵੇਟ ਕਰਦੇ ਸੀਗੇ। ਕਿਵੇਂ ਆ?
ਵੀਰੇ ਵਧੀਆ, ਤੁਸੀਂ ਦੱਸੋ?
ਕਿਆ ਪਹੁੰਚ ਅਸੀਂ ਵੀਰੇ ਬਲੌਗਰ ਸਾਹਿਬ ਪਹੁੰਚ ਚੁੱਕੇ ਆ।
ਹੋਰ ਵੀਰ ਜੀ, ਪਹੁੰਚ ਚੁੱਕੇ ਹੋ ਤੁਸੀਂ? ਹੋਰ ਠੀਕ ਹੋ ਵੀਰੇ? ਆਉਣ ਤੇ ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਦੇਖੋ
ਬਸ ਠੀਕ ਆ ਵੀਰੇ।
ਲੋ ਜੀ, ਸਾਡੇ ਪਲੇਅਰ ਤਿਆਰ ਹੋ ਗਏ,
ਰੁਕ ਜਾ।
ਆਜਾ ਮਾੜੇ ਜਾ ਕੇ ਪ੍ਰੈਕਟਿਸ ਕਰਨ ਲੱਗ ਗਏ ਹੁਣ ਆਪਣੇ ਵਾਲੇ। ਲੈ ਆ
ਸਾਲਾ ਮੇਰੇ ਫੋਨ ਤੇ ਬਣਾ।
ਬਾਤ ਕੋਈ ਚੱਕਰ ਹੀ ਨਹੀਂ। ਦੇਖੀ ਦੇਖੀ ਦੇਖੀ, ਭਰਾਵਾਂ ਦੀ ਤੇ ਖੇਡਣ ਲੱਗੇ ਨੇ।
ਓਏ ਬਣਾਉਣੀ ਆ, ਬਣਾ ਦੇ। ਮੈਨੂੰ ਕਿੱਥੇ ਆਉਂਦੀ, ਤੂੰ ਮੈਨੂੰ ਫੜਾਈ ਜਾਂਦੇ ਹੁੰਦੇ।
ਆ ਬਣਾ ਓਏ, ਜ਼ੂਮ ਕਰਕੇ ਬਣਾਉਣੀ ਆ। ਕੱਟ ਇਹਨੂੰ ਪਹਿਲਾਂ।
ਸਹੀ, ਕੱਟ ਲਾ, ਕੱਟ ਲਾ। ਇਹ ਉਹ ਯਾਰ ਤੇਜ਼ ਪਾਤੀ ਬੋਲ। ਟੈਗ ਪੈਂਦਾ ਇੰਨਾ ਵੀ। ਅੱਜ ਗਈ ਉਧਰ ਬਾਲ ਹੁਣ ਵੀ ਅੱਜ ਜਾਂਦੀ ਉਧਰ ਨੂੰ ਬੋਲ।
ਤਾਂ ਜਾਊਗੀ ਇਹ ਫਿਰ ਜੰਪੀਅਰ ਨੇ।
ਆਓ ਦੇ ਗੋਡੇ ਮਾਰਿਆ।
ਜੋਤ ਮਾਰ ਬਾਹਰ ਬਾਹਰ ਮਾਰੀ ਜਾਂਦਾ।
ਠੀਕ ਆ, ਕੀ ਹੋ ਗਿਆ ਤੇ
ਅਨਮੋਲ ਅੱਗੇ ਨਿਕਲ ਓਏ, ਖੜ ਕੇ ਖੜ ਕੇ ਨਾਲੇ ਆਰਾਮ ਨਾਲ। ਮੈਨ ਇੰਨਾ ਮੈਨ ਮੈਨ ਬਾਹਰ ਲਾਈਨ ਤੇ ਕੱਢ, ਲਾਈਨ ਤੇ, ਲਾਈਨ ਤੇ ਕੱਢ।
ਠੀਕ ਆ ਮੋਲ।
ਵਿਜੋ ਚੱਲ ਲਾਈਨ ਤੇ, ਲਾਈਨ ਤੇ।
ਕਪਾਲੀ ਖਿੱਚ
ਹਰਸ਼ ਨਾਲ ਆ। ਗੁੱਡ ਗੁੱਡ, ਵਿੱਚ ਹੋ ਵਿੱਚ।
ਚਲਾ ਪਿੱਛੋਂ ਭੱਲਾ ਡਰੇ ਗਿਆ ਉਹ। ਮੋੜ ਦਿੰਦਾ, ਉਹ ਵਿੱਚ ਵੜ ਗਿਆ ਸੀ। ਹੋਰ ਕੀ ਕਰਾਓ ਸਿੱਟਣਾ ਸੀ ਉੱਥੋਂ।
ਅਨਮੋਲ ਪਿੱਛੇ ਆ। ਨਹੀਂ ਕਿੱਕ ਨਹੀਂ ਮਾਰਨੀ।
ਓਏ ਓਏ।
ਗੁੱਡ ਗੈਰੀ, ਬਾਹਰ ਨਿਕਲ, ਬਾਹਰ ਕਰ ਜੋ ਬਾਹਰ ਰਹਿ। ਓਏ ਗਾਲ ਨਹੀਂ ਕੱਢਣੀ ਹੈਗੀ। ਇੱਥੇ ਬਹਿ ਜਾ, ਪਹਿਲੀ ਬਣਾਈ ਬਣਾਈ ਵੀਡੀਓ ਬਣਾਈ। ਇਹਨੂੰ ਬਹਿਣ ਦੇ, ਬਹਿ ਜਾ ਬਸ ਬਣਾ ਦੇ।
ਬਬਲੂ ਯਾਰ ਕੀ ਕਰਦਾ? ਕਿੱਥੋਂ ਮੈਂ ਲੈ ਕੇ ਆਵਾ ਤੇਰਾ? ਪਿੱਛੇ ਰਹਿ ਹੁਣ, ਪਿੱਛੇ ਹੋ ਜਾ।
ਤੇਰੇ ਚਾੜੇ ਪੈਣੇ ਨੇ ਇਹ ਗਾਲ ਕੱਢੀ।
ਗੈਰੀ, ਇੱਧਰ ਲੈਣ ਤੇ ਹੋ ਯਾਰ।
ਓਏ ਓ ਪੁੰਡੀ ਬਾਹਰ, ਥੱਪੜ ਸਿੱਟੂ ਬਾਹਰ ਹੋਇਆ। ਬਾਹਰ ਹੋਇਆ, ਮੈਚ ਲੱਗਿਆ ਹੋਇਆ।
ਓਏ ਵੀਰੇ, ਇੱਧਰ ਆ।